ਜ਼ਿਲ੍ਹਾ ਜਲੰਧਰ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਹਰ ਤਰ੍ਹਾਂ ਦੇ ਮਾੜੇ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਜਿਹਦੇ ਤਹਿਤ ਥਾਣਾ ਲੋਹੀਆਂ ਦੇ ਮੁੱਖ ਅਫਸਰ ਸਰਦਾਰ ਲਾਭ ਸਿੰਘ ਵੱਲੋਂ ਕੱਲ੍ਹ ਵਾਰਡ ਨੰਬਰ ਸੱਤ ਦੇ ਏਰੀਏ ਚੋਂ ਇੱਕ ਲਾਟਰੀ ਸਟਾਲ ਸੀ, ਜਿਹਦੇ ਕੋਲੇ ਕੋਈ ਲਾਇਸੈਂਸ, ਕੋਈ ਪਰਮਿਟ ਨਹੀਂ ਸੀਗਾ। ਉੱਥੋਂ ਸੋਲਾਂ ਵਿਅਕਤੀਆਂ ਨੂੰ ਅਠਾਰਾਂ ਹਜ਼ਾਰ ਪੰਜ ਸੌ ਰੁਪਏ ਸਮੇਤ ਗ੍ਰਿਫਤਾਰ ਕੀਤਾ। ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਉਣਾਸਠ ਅੰਡਰ ਸੈਕਸ਼ਨ ਸੱਤ ਓਬਲਿਕ ਤਿੰਨ ਲਾਟਰੀ ਐਕਟ ਅਤੇ ਇੱਕ ਤਿੰਨ ਸੌ ਅਠਾਰਾਂ ਜਿਮਨ ਚਾਰ ਬੀਐਨਐਸ ਤਹਿਤ ਮੁਕੱਦਮਾ ਦਰਜ ਕੀਤਾ ਗਿਆ। ਇਹ ਦੋਸ਼ੀ ਜਿਹੜੇ ਹੈ, ਲਗਾਤਾਰ ਇੱਥੇ ਇਸ ਧੰਦੇ 'ਚ ਇਨਵੋਲਵ ਹੋਏ ਸੀਗੇ ਤੇ ਅਮ, ਸਮਾਜ ਨੂੰ ਜੁਰਮ ਫ੍ਰੀ ਕਰਨ ਲਈ ਹਰ ਤਰ੍ਹਾਂ ਦੇ ਐਫਰਟਸ ਜਾਰੀ ਹੈ ਤੇ ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ। ਅੱਗੇ ਤੋਂ ਵੀ ਪਬਲਿਕ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਇਸ ਧੰਦੇ 'ਚ ਕੋਈ ਮਾੜੇ ਧੰਦੇ 'ਚ ਇਨਵੋਲਵ ਹੈਗੇ ਨੇ, ਉਹ ਧੰਦੇ ਤੋਂ ਬਾਜ਼ ਆ ਜਾਣ ਔਰ ਜਿਹੜੇ ਧੰਦਾ ਕਰ ਰਹੇ ਨੇ, ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਮਾਜ 'ਚ ਗੈਰ ਕਾਨੂੰਨੀ ਧੰਦਾ ਉਹ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਪ੍ਰੋਟੈਸਟ, ਜਿਹੜਾ ਬਿਨਾਂ ਕਿਸੇ ਗੱਲ ਤੋਂ ਕੋਈ ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਨੂੰ ਵੀ ਵਾਰਨਿੰਗ ਹੈ। ਜੇ ਕਿਸੇ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤੇ ਅਸੀਂ ਬੈਠੇ ਹਾਂ, ਮੇਰੇ ਤੋਂ ਸੀਨੀਅਰ ਆਫੀਸਰ ਹੈਗੇ ਆ। ਅਸੀਂ ਕਿਸੇ ਨਾਲ ਕੋਈ ਕਾਨੂੰਨ ਤੋਂ ਬਾਹਰ ਐਕਸ਼ਨ ਨਹੀਂ ਕਰਨਾ। ਜੇ ਫਿਰ ਵੀ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੰਕਾ ਹੈਗੀ ਹੈ ਤੇ ਆਪਣੇ ਕਿਸੇ ਵੀ ਸੱਜਣ ਨੂੰ ਨਾਲ ਲੈ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਹਰ ਤਰ੍ਹਾਂ ਦੇ ਪਬਲਿਕ ਦੀ ਰਾਖੀ ਲਈ ਹੈਗੇ ਆ, ਨਾ ਕਿ ਕਿਸੇ ਦੀ ਹਰਾਸਮੈਂਟ ਲਈ। Thank you.
Sir, ਪਤਾ ਲੱਗਾ ਜੀ ਵਿੱਚੋਂ ਕੁਝ ਫਰਾਰ ਵੀ ਹੋਏ ਨੇ ਸਰ, ਉਹਨਾਂ ਵਾਸਤੇ?
ਹਾਂ, ਉਹ ਸਾਡੀ ਇਨਵੈਸਟੀਗੇਸ਼ਨ 'ਚ ਹੈਗੇ ਨੇ। ਜੇ ਉਹਨਾਂ ਦਾ ਵੀ ਰੋਲ ਹੋਊਗਾ ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ।
Thank you.